ਮਨਜੀਤ ਕੋਰ ਮੇਰਾ ਪੋਤ ਸੀ ਕੋਈ ਗੱਲ ਨਹੀਂ ਹੋਈ ਕੁਛ ਨਹੀਂ ਹੋਇਆ ਕੋਈ ਦਿਲ ਦੀ ਗੱਲ ਨਹੀਂ ਦਸੀ ਕੋਈ ਦਿਲ ਦੀ ਆਪਣੇ ਦੀ ਗੱਲ ਨਾ ਦਸੀ ਮੈਨੂੰ ਕੋ ਦਿਲ ਦੀ ਗੱਲ ਦੱਸ ਦਿੰਦਾ ਰ ਆਪਣੇ ਦਿਲ ਦੀ ਪੈਸੇ ਆ ਕਰਕੇ ਪੈਸੇ ਲੈਣੇ ਸੀ ਇਹਨੂੰ ਬਾਹਰ ਕਰ ਲਣ ਵਾਸਤੇ ਕਿਸੇ ਨੇ 3 ਲੱਖ ਰੁਪਏ ਲਿਆ ਸੀ ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ ਮੈਨੂੰ ਪੈਸੇ ਜੇ ਨਾ ਨਹੀਂ ਤਾਂ ਮੈਂ ਦਵਾਈ ਖਾ ਕੇ ਮਰ ਜਾਣਾ ਵਾ ਹਾਂ ਕੋਈ ਮੰਗ ਕਰਦੇ ਜੀ ਹੁਣ ਮੰਗੇ ਹੋਈ ਉਹਨੇ ਆਪਣੇ ਦੇਲ ਚ ਭਾਲੀਆਂ ਅੰਪੀਆਂ ਨੂੰ ਪੈਸੇ ਨਹੀਂ ਦਿੰਦੇ ਸਾਨੂੰ ਸਾਡਾ ਪੁੱਤ ਨਹੀਂ ਲੱਭਣਾ ਮੇਰਾ ਨਾਮ ਰਾਜੂ ਪਟੀਆ ਪਿੰਡ ਮੇਰਾ ਅੰਮ੍ਰਿਤਪੁਰਾ ਇਹ ਮੇਰੇ ਰਿਸ਼ਤੇਦਾਰ ਆ ਸਾਲੇ ਦਾ ਬੇਟਾ ਮੇਰੇ ਦਾ ਇਹ ਬੇਟੇ ਨੇ ਅੱਜ ਤੋਂ 3 ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ ਜੈਂਟ ਨੂੰ ਪੈਸੇ ਦਿੱਤੇ ਸੀ ਮੰਜਾਵਾਲ ਦੀ ਲੜਕੀ ਹੈ ਉਹਨੇ 3 ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਪੀ ਤੈਨੂੰ ਮੈਂ ਬਾਹਰ ਭੇਜ ਦਿੰਨੀ ਆ ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਤੇ ਤੇਰੀ ਉਥੋਂ ਟਿਕਟ ਬਣ ਗਈ ਆ ਦਿੱਲੀ ਚਲ ਜਾ ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ ਦਿੱਲੀੋਂ ਫੇਰ ਮੋੜ ਦਿੱਤਾ ਤੇਰੀ ਟਿਕਟ ਕੈਨਸਲ ਹੋ ਗਈ ਹੋਰ ਪੰਜ-ਸੱਤ ਦਿਨਾਂ ਨੂੰ ਘੱਲਾਂਗੇ ਫੇਰ ਉਸ ਤੋਂ ਬਾਅਦ 촐ਾਰੇ ਕੁੜੀ ਲਈ ਗਈ ਆ ਮਈਆਂ ਵਾਲ ਦੀ ਲੜਕੀ ਆ ਤੈਨੂੰ ਅੱਜ ਬਾਹਰ ਭੇਜ ਦਿੰਨੀ ਆ ਕੱਲ ਭੇਜ ਦਿੰਨੀ ਆ ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ ਆਪੀ ਵਾਰ ਹੀ ਗਏ ਆ ਉਹਨਾਂ ਦੇ ਘਰ ਵਿੱਚ ਵੀ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦੇ ਦੋ ਮਾਦਾ ਇਹਦੀ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਉਣ ਲਈ ਆ ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾ ਰਹੇ ਨੇ ਆਪਣਾ ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦੋ ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ ਹੁਣ ਥੋੜੇ ਦਿਨ ਹੋ ਗਏ ਹਫਤਾ ਤੋਂ ਪਹਿਲਾਂ ਇਹਨਾਂ ਦੇ ਘਰ ਗਏ ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਇਸ ਵਕਤ ਹੀ ਫਾ ਲੈ ਕੇ ਆਪਣੀ ਜਿਹੜੀ ਜਾਨ ਦੇ ਦਿੱਤੀ ਏ ਇਸੇ ਗੱਲ ਕਰਕੇ ਕਿ ਮੇਰੇ ਪੈਸੇ ਵੀ ਮਰ ਗਏ ਮੈਨੂੰ ਬਾਹਰ ਵੀ ਨਹੀਂ ਭੇਜਿਆ ਤੇ ਪੈਸੇ ਲੈ ਕੇ ਲੜਕੀ ਆਪ ਬਾਹਰ ਚਲੀ ਗਈ। ਕਿੱਲੇ ਪੈਸੇ ਇਹਦੇ ਏਜੰਟ ਕਿੱਥੇ ਹੋਣਗੇ? ਇਹ 3 ਲੱਖ ਰੁਪਈਆ ਹੀ ਜੇ। ਏਜੰਟ ਕਿੱਥੇ ਹੋਣਗੇ? ਉਹ ਕੁੜੀ ਆਪ ਉਹਨਾਂ ਆਪਣੀ ਘਰ ਦਿੱਤੀ ਇਹਨਾਂ ਦੇ ਪੈਸਿਆਂ ਦੇ ਤੇ ਉਹ ਮਾਪਿਓ ਜਿਹੜਾ ਗੋ ਗਾੜੀ ਉਹਦਾ ਭਰਾ ਵਾ ਇੱਕ ਭੈਣ ਆ ਮਾਂ ਵਾ ਪਿਓ ਉਹ ਧਮਕੀਆਂ ਦਿੰਦੇ ਵੀ ਤੁਸੀਂ ਜੋ ਕਰਨਾ ਕਰ ਲੋ। ਕਿ ਸਾਨੂੰ ਇਨਸਾਫ ਚਾਹੀਦਾ ਵਾ ਜਵਾਨ ਪੁੱਤ ਸੀ 21-22 ਸਾਲ ਦਾ ਤੇ ਉਹਨੇ ਆਪਣੀ ਜਿਹੜੀ ਆਤਮ ਹੱਤਿਆ ਕਰ ਲਈ ਘਰ ਬਰਬਾਦ ਹੋ ਗਿਆ। ਅਹੀ ਚੌਣੇ ਕੋ ਮੇਰਾ ਨਾਮ ਲੱਭਾ ਸਿੰਘ ਜੀ ਬੇਟੇ ਦਾ ਨਾਮ ਰਾਜਨ ਸਿੰਘ ਕੀ ਗੱਲ ਹੈ ਸਰ ਜੀ ਗੱਲ ਇਹ ਕਿ ਕਿਸੇ ਨੇ ਪੈਸੇ ਲੈਏ ਸਾਡੇ ਕੋਲ ਬੰਨਾਂ ਹਾਲਦੇ ਨੇ 2.5 ਲੱਖ 3 ਲੱਖ ਰੁਪਇਆ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਲੈ ਅਸੀਂ ਪੈਸੇ ਲੈਏ ਸੀ ਕਿਉਂਕਿ ਤੇ ਉਹਨੂੰ ਟੈਨਸ਼ਨ ਸੀਗੀ ਵੀ ਮੈਂ ਵਿਆਜ ਦੇਣ ਦਾ ਮੇਰਾ ਪਿਓ ਵੀ ਵਿਆਜ ਦੇਣ ਦਾ ਤੇ ਅਸੀਂ ਘਰ ਕੁਝ ਨਹੀਂ ਬਣਾਉਂਦੇ ਤੇ ਇਹ ਕਿਦੇ ਕੱਲ ਖਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨਗੇ ਉਹਨੇ ਮੰਨਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ ਜੀ ਉਹ ਤੋਂ ਵੀ ਇਹਨੇ ਮੰਨਤੇ ਕਹ ਪਹਿਲੇ ਹੀ ਉਹਨੇ ਕੁੜੀ ਨੇ ਕਿ ਮੈਂ ਬਾਹਰ ਭੇਜਣ ਵਾਸਤੇ 3 ਲੱਖ ਰੁਪਏ 3 ਲੱਖ ਰੁਪਈਆ ਲਿਆ ਥਾ ਮੇਰੇ ਕੋਲੋਂ ਦਿੱਤਾ ਮੋਦ ਨੇ ਘਰੇ ਕਿਤੇ ਖਾ ਲੈ ਲੈ ਜੀ ਫਿਰ ਟਾਈਮ ਹੁਣ ਮੰਗਦੇ ਹਾਂ ਜੀ ਹਾਂਜੀ ਹਾਂਜੀ ਕਾਰਵਾਈ ਕੀ ਮੰਗੇ ਕਾਰਵਾਈ ਇਨਸਾਫ ਹੋਣਾ ਚਾਹੀਦਾ ਮਿਲਣਾ ਚਾਹੀਦਾ ਜੀ ਕਾਰਵਾਈ ਹੋਣੀ ਚਾਹੀਦੀ ਸਾਡੇ ਕੋਲ ਰਿਪੋਰਟ ਆ ਯੂਨਿਟ ਬੱਚ ਨੂੰ ਮੁੰਡੇ ਨੂੰ ਸੁਸਾਈਡ ਕੀਤੀ ਗਈ ਆ ਆ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਆ ਤੇ ਮੇਰਾ ਆਯੋ ਤਫਤੀਸ਼ੀ ਕਨੈਲ ਸਿੰਘ ਹੀ ਅਸੀਂ ਗਿਆ ਮੌਕੇ ਤੇ ਉਹ ਪਰਿਵਾਰ ਮੁਤਾਬਕ ਜਾਂ ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬੰਦੀ ਕਾਰਵਾਈ ਕੀਤੀ ਜਾ ਰਹੀ ਠੀਕ ਹੈ ਦੇ ਕਿ ਸੁਸਾਈਡ ਕੀਤਾ ਵਾ ਇਹ ਮੌਕੇ ਤੇ ਪਤਾ ਲੱਗੇਗਾ ਜੀ ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ ਬਣਾ